ਸਾਨੂੰ ਆਪੱਤੀ ਜ਼ਰੂਰ ਹੈ ਕਿ ਉਹਨੇ ਦੋਨੋਂ ਦੇਸ਼ਾਂ ਨੂੰ, ਹਿੰਦੁਸਤਾਨ ਨੂੰ ਤੇ ਪਾਕਿਸਤਾਨ ਨੂੰ, ਇੱਕ ਹੀ ਜਗ੍ਹਾ ਇਕੁਏਟ ਕੀਤਾ। ਇੱਕ ਅਗਰੈਸਿਵ ਦੇਸ਼ ਹੈ, ਜਿਨ੍ਹਾਂ ਨੇ ਆਪਣੀ ਨੋਨ ਹੈ ਸਾਰੀ ਦੁਨੀਆ ਦੇ ਵਿੱਚ ਕਿ Pakistan is known to be a rogue country। Terrorism ਦੇ ਪੱਕੇ ਪੜਾਅ ਨੇ ਉੱਥੇ। ਸਾਰਿਆਂ ਨਾਲੋਂ ਵੱਡਾ ਦੁਨੀਆ ਦਾ ਟੈਰਰਿਸਟ ਵੀ ਉਹਨਾਂ ਦੇ ਬਕਾਇਦਾ ਤੌਰ ਕੰਟੋਨਮੈਂਟ ਦੇ ਨਾਲੋਂ ਹੀ ਐਬਟਾਬਾਦ ਦੇ ਵਿੱਚੋਂ ਮਿਲਿਆ ਸੀ। ਤੇ ਉਸ ਦੇਸ਼ ਨੂੰ ਤੁਸੀਂ ਹਿੰਦੁਸਤਾਨ ਨਾਲ ਕਿਸ ਤਰ੍ਹਾਂ ਇਕੁਏਟ ਕਰ ਸਕਦੇ ਹੋ? ਤੇ ਅਸੀਂ ਕਦੀ ਵੀ, ਸਾਡੇ ਦੇਸ਼ ਨੇ ਤਕਰੀਬਨ ਪਿਛਲੇ 50, 55 ਸਾਲ ਤੋਂ, 60 ਸਾਲ ਤੋਂ ਸਾਡੀ ਜਿਹੜੀ ਇੰਟਰਨੈਸ਼ਨਲ ਡੈਮੋਕ੍ਰੇਸੀ, ਸਾਡੀ ਇੰਟਰਨੈਸ਼ਨਲ ਜਿਹੜੀ ਪਾਲਿਸੀ ਰਹੀ ਹੈ, ਉਹਦੇ ਮੁਤਾਬਕ ਵੀ ਅਸੀਂ ਕਦੀ ਵੀ ਕਸ਼ਮੀਰ ਨੂੰ ਕਿਸੇ ਤੀਸਰੀ ਫੋਰਸ ਨੂੰ ਇਹ ਨਹੀਂ ਗੱਲ ਕਹੀ ਕਿ ਤੁਸੀਂ ਵਿਚੋਲਿਆ ਬੰਦ ਕਰੋ। ਅਸੀਂ ਕਦੀ ਨਹੀਂ ਮੰਨਿਆ। ਅਸੀਂ ਹਮੇਸ਼ਾ ਮੰਨਿਆ ਕਿ ਜਿਹੜਾ ਕਸ਼ਮੀਰ ਦਾ ਹਿੱਸਾ ਪਾਕਿਸਤਾਨ ਦੇ ਕੋਲ ਆਕੂਪਾਈਡ ਹੈ ਤੇ ਹਿੰਦੁਸਤਾਨ ਦਾ ਉਹਦੇ ਤੇ ਹੱਕ ਹੈ ਤੇ ਕਿਸੇ ਦਿਨ ਹਿੰਦੁਸਤਾਨ ਉਹਨੂੰ ਵਾਪਸ ਲਏ। ਯਕਤਰਫਾ ਆਪਣੇ ਵੱਲੋਂ ਐਲਾਨ ਕੀਤਾ ਹੈ ਕਿ ਉਹਦੇ ਵਿੱਚ ਵੀ ਮੈਂ ਨੈਚੁਰਲ ਜਿਹੜੀ ਕੋਈ ਨਿਊਟਰਲ ਟੈਰੀਟਰੀ ਉੱਥੇ ਗੱਲ ਕਰਾਂਗਾ। ਸਾਨੂੰ ਇਸ ਗੱਲ ਦਾ ਇਤਰਾਜ਼ ਹੈ। ਇਸ ਗੱਲ ਤੇ ਮੈਂ ਵੀ ਗੱਲ ਤੁਹਾਡੇ ਸਾਹਮਣੇ ਲੈ ਕੇ ਆਣਾ ਚਾਹਨਾ ਕਿ ਡਾਕਟਰ ਮਨਮੋਹਨ ਸਿੰਘ ਜੀ ਦੀ ਸਰਕਾਰ ਦੇ ਵਿੱਚ ਉਹਨਾਂ ਨੇ ਇੱਕ ਜਿਹੜੀ ਬੜੀ ਕਾਮਯਾਬੀ ਨਾਲ ਡੀ ਹਾਈਫਨੇਸ਼ਨ ਕੀਤੀ ਸੀ ਪੰਜਾਬ, ਇੰਡੀਆ ਦੀ ਤੇ ਪਾਕਿਸਤਾਨ ਦੀ, ਉਹ ਸਮਹਾਉ ਇਸ ਟਾਈਮ ਅਸੀਂ ਉਹਦੇ ਵਿੱਚ ਲੂਜ਼ ਆਊਟ ਕੀਤਾ। ਡਾਕਟਰ ਮਨਮੋਹਨ ਸਿੰਘ ਜੀ ਦਾ ਕਹਿਣਾ ਸੀ ਕਿ ਤੁਸੀਂ ਪਾਕਿਸਤਾਨ ਨੂੰ ਹਿੰਦੁਸਤਾਨ ਨਾਲ ਇਕੁਏਟ ਨਾ ਕਰੋ। ਜਦੋਂ ਵੀ ਤੁਸੀਂ ਕੋਈ ਗੱਲ ਕਰਨੀ, ਇਕੱਲੀ ਸਾਡੇ ਨਾਲ ਸਿੱਧੇ ਤੌਰ ਕੀਤਾ ਜਾਏ, ਉਹਨੂੰ ਸਾਡੇ ਨਾਲ ਕਿਸੇ ਹਿਸਾਬ ਦੇ ਨਾਲ ਤਾਲਮੇਲ ਉਹਦਾ ਸਾਡੇ ਨਾਲ ਕਿਸੇ ਕਿਸਮ ਦਾ ਹੈ ਨਹੀਂ।